ਆ ਜਾ, ਆ ਜਾ। ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ।
ਹਾਂਜੀ। ਹੈਗੀ ਪਰਚੀ ਹੈਗੀ?
ਲਓ ਜੀ, ਅਕਾਲੀ ਦਲ ਦੇ ਵਰਕਰ ਸਾਰੇ ਪਹੁੰਚੇ ਹੋਏ ਆ ਪੂਰੇ ਹੀ, ਜੱਚ ਕੇ ਪੂਰੀ ਸਪੋਰਟ ਹੈ ਅਕਾਲੀ ਦਲ ਦੀ ਇੱਥੇ ਚੱਲ ਰਹੀ। ਤੇ ਉਵੇਂ ਜਿਹੇ ਬੈਠੇ ਨੇ ਜਿਹੜੇ ਵਰਕਰ ਇੱਥੇ ਬੈਠੇ ਆ ਤਾਂ ਥੋੜ੍ਹੇ ਹੀ ਆ, ਬਾਕੀ ਸਕੂਲ ਦੇ ਅੰਦਰ ਹੀ ਆ ਜਿੱਥੇ ਵੋਟਾਂ ਚੱਲ ਰਹੀਆਂ। ਤੇ ਢਾਲੀ ਵਾਲੀ ਸਪੋਰਟ ਜ਼ਿਆਦਾ ਕਰਦਾ, ਹੁਣ ਦੱਸੂ ਆਪਾਂ ਨੂੰ ਕੁਛ।
ਬਾਈ, ਸੁਬਾਹ ਦਾ ਜਮਾਂ ਡਟ ਕੇ ਬੈਠੇ, ਸੁਬਾਹ ਦੇ ਬੈਠੇ ਆ। ਦੁਪਹਿਰ ਦਾ ਟਾਈਮ ਦੇਖ ਲਓ ਕਿੰਨਾ ਹੋ ਗਿਆ। ਅਸੀਂ ਫੁੱਲ ਜ਼ੋਰ ਲਾ ਰੱਖਿਆ ਵੀ ਵੱਧ ਤੋਂ ਵੱਧ ਵੋਟ ਕੱਢਾਂਗੇ ਪਿੰਡ ਚੋਂ।
ਵੀ ਵੋਟਾਂ ਸਾਰੀਆਂ ਗੱਡੀਆਂ ਤੇ ਹੀ ਲਿਆਏ ਹੋ ਚੱਕ ਕੇ?
ਹਾਂ, ਸਾਰੀਆਂ ਗੱਡੀਆਂ ਤੇ ਲਿਆਏ ਆ। ਕੁਛ ਆਪ ਵੀ ਆਈ ਜਾਂਦੇ ਨੇ ਸਾਡੇ ਨਾਲ ਪਹਿਲਾਂ ਜੁੜੇ ਹੋਏ।
ਖਾਣਾ ਖਾ ਲਿਆ ਕਿ ਖਾਧਾ ਨਹੀਂ?
ਖਾਣਾ ਹੀ ਖਾਧਾ ਨਹੀਂ, 3 ਵਜੇ ਤੋਂ ਬਾਅਦ ਖਾਣਾ ਖਾਵਾਂਗੇ, ਉਦੋਂ ਰੈਲਾ ਹੋਊ ਥੋੜ੍ਹਾ ਜਿਹਾ ਕੰਮ।
ਹੁਣ ਖਾਣੇ ਦੀ ਜ਼ਰੂਰਤ ਤਾਂ ਕੀ ਹੈ, ਚਾਹ ਨਾਲ ਕੁਛ ਹੋਰ ਚੱਲਦਾ ਹੋਊ।
ਬਾਈ, ਇੱਕ ਦਿਨ ਨਾ ਖਾਵਾਂ ਕੀ ਫਰਕ ਪੈਂਦਾ ਹੈ? ਕੋਈ ਚੱਕਰ ਨਹੀਂ, ਪੂਰਾ ਡਟੇ ਪਏ ਆ ਸੁਬਾਹ ਦੇ।
ਲੈ ਨਾਲ ਵਾਲੇ ਵੀ ਡਟੇ ਬੈਠੇ ਇੱਧਰ।
ਹਾਂਜੀ, ਹਾਂਜੀ।
ਹੈਗੇ ਆ, ਹੈਗੇ ਆ। ਇੱਧਰ ਵੀ ਜਚੇ ਬੈਠੇ ਆ ਨਾਲ ਇਹਦੇ। ਆ ਗਏ ਆਮ ਆਦਮੀ ਪਾਰਟੀ ਦੇ ਬੰਦੇ, ਇਹ ਵੀ ਸਾਰੇ ਉਸ ਤਰ੍ਹਾਂ ਹੀ ਆ, ਇਕੱਠੇ ਨਾਲ ਨਾਲ ਬੈਠੇ ਆ ਸਾਰੇ। ਤੇ ਇੱਧਰ ਕਾਂਗਰਸ ਵਾਲੇ ਬੰਦੇ, ਜੀਤ ਮਹਿੰਦਰ ਸਿੱਧੂ ਦੇ, ਇਹ ਵੀ ਸਾਰੇ ਉਸ ਤਰ੍ਹਾਂ ਹੀ ਬੈਠੇ ਆ। ਮੈਂ ਲਾਈਵ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਵੀ ਜਿਹੜੇ ਇਹਨਾਂ ਦੇ ਟੇਬਲ ਹੈ, ਤਖਤਪੋਸ਼ ਹੈ, ਉਹ ਨਾਲ ਨਾਲ ਜੁੜੇ ਆ ਸਾਰੇ, ਸਾਰੀਆਂ ਪਾਰਟੀਆਂ ਦੇ, ਜਿੰਨੀਆਂ ਪਾਰਟੀਆਂ ਸਾਰੀਆਂ ਏਕੇ ਨਾਲ ਬੈਠੀਆਂ। ਝੰਡੇ ਵੀ ਲਾਉਣੇ ਪੈਂਦੇ ਆ, ਸਪੋਰਟ ਵੀ ਕਰਨੀ ਪੈਂਦੀ, ਸਭ ਕੁਛ ਕਰਨਾ ਪੈਂਦਾ, ਪਰ ਇੱਥੇ ਲੜਨ ਵਾਲਾ ਕੋਈ ਨਹੀਂ ਹੈਗਾ। ਆਹ ਦੇਖੋ, ਸਾਰਿਆਂ ਦੇ ਝੰਡੇ ਦਿਖ ਰਹੇ ਆ ਜਿੰਨੀ। ਲੈ ਬਾਈ, ਬਾਰਿਸ਼ ਹੋ ਰਹੀ ਹੈ, ਮੀਂਹ ਆ ਰਿਹਾ, ਫੇਰ ਵੀ ਸਾਰੇ ਉਵੇਂ ਜਿਵੇਂ ਜਚੇ ਬੈਠੇ ਆ, ਹੱਲੇ ਨਹੀਂ ਹੈਗੇ ਸਾਰੇ, ਕੋਈ ਵੀ ਬੰਦਾ ਨਹੀਂ ਹੱਲਿਆ, ਸਾਰੇ ਉਸ ਤਰ੍ਹਾਂ ਹੀ ਬੈਠੇ ਆ। ਸਾਰੇ ਬੰਦੇ ਪੱਕੇ ਆ ਤੇ ਉਵੇਂ ਝੰਡੇ ਚੱਲੀ ਜਾਂਦੇ ਆ ਤੇ ਵੋਟਾਂ ਵੀ ਪੈ ਰਹੀਆਂ ਨੇ। ਇੱਧਰ ਵੋਟਾਂ ਪੈ ਰਹੀਆਂ, ਸਾਹਮਣੇ ਲਾਈਨ ਲੱਗੀ ਹੋਈ ਹੈ, ਲਾਈਨ ਲੰਮੀ ਲੱਗੀ ਹੋਈ ਆ ਹੁਣ, ਕਿਉਂ ਸੁਬਾਹ ਸਰਦੀ ਠੰਡ ਹੁੰਦਾ ਤੇ ਦੁਪਹਿਰੇ ਗਰਮੀ ਹੁੰਦੀ ਹੈ, ਤਾਂ ਕਰਕੇ ਲਾਈਨਾਂ ਲੰਮੀਆਂ ਲੱਗ ਗਈਆਂ ਹੁਣ ਸ਼ਾਮ ਨੂੰ। ਆਹ ਦੇਖੋ ਲਾਈਨਾਂ ਕਿੰਨੀਆਂ ਲੰਮੀਆਂ। ਫਿਰ ਇੱਕ ਦੂਜੇ ਨਾਲ ਲੜਨਾ ਕਿਸੇ ਨੇ ਨਹੀਂ। ਜੇ ਕਿਸੇ ਦੀ ਮਜਬੂਰੀ ਹੈ ਤਾਂ ਪਹਿਲਾਂ ਵੀ ਜਾ ਸਕਦਾ, ਐ ਨਹੀਂ ਵੀ ਲਾਈਨ ਦੇ ਵਿੱਚੋਂ ਵਗ ਜੂ ਪਹਿਲਾਂ। ਕੋਈ ਲਾਈਨ ਤੋੜਦਾ ਨਹੀਂ, ਲਾਈਨ ਵਾਰੀ ਜਾਂਦੇ ਨੇ। ਜੇ ਕਿਸੇ ਨੂੰ ਕੰਮ ਹੈ ਤਾਂ ਵਗ ਜਾਂਦਾ। ਆਹ ਸਾਰੇ ਸਕੂਲ ਦੇ ਵਿੱਚ ਹੀ ਚੋਣ ਕਮਿਸ਼ਨ ਵੱਲੋਂ ਠੰਡੇ ਜਲ ਦੀ ਛਬੀਲ ਲਾਈ ਗਈ ਹੈ, ਠੰਡੇ ਮਿੱਠੇ ਜਲ ਦੀ। ਤੇ ਬੱਚੇ ਸੇਵਾ ਕਰ ਰਹੇ ਹੈ, ਜਿਹੜੇ ਸਕੂਲ 'ਚ ਪੜ੍ਹਨ ਵਾਲੇ ਬੱਚੇ ਹੈ, ਇਹ ਸੇਵਾ ਤੇ ਲੱਗੇ ਹੋਏ ਹੈ। ਤੇ ਵਧੀਆ ਠੰਡਾ ਮਿੱਠਾ ਜਲ ਹੈ, ਸੇਵਾ ਪੂਰੀ ਚੱਲ ਰਹੀ ਹੈ ਤੇ ਆਪਦੀ ਡਿਊਟੀ ਨਿਭਾ ਰਹੇ ਆ ਮੁਲਾਜ਼ਮ ਵੀ।
ਆਹ ਸਾਰੇ ਬੱਚੇ ਇੱਥੇ ਸੇਵਾ 'ਤੇ ਹੀ ਲੱਗੇ ਹੋਏ ਆ। ਇੱਧਰ ਦਵਾਈਆਂ ਬੂਟੀਆਂ ਦਾ ਵੀ ਚੱਲ ਰਿਹਾ ਸਾਰਾ, ਮੈਡੀਸ਼ਨ ਦਾ ਇਲਾਜ ਪੂਰਾ, ਵੀ ਕੋਈ ਬਿਮਾਰ ਠਮਾਰ ਨਾ ਹੋਇਆ। ਮੁਲਾਜ਼ਮ ਬੈਠੇ ਨੇ, ਇਹਨਾਂ ਦੀ ਡਿਊਟੀ ਹੈ। ਇੱਧਰ ਬੈਠੇ ਨੇ ਸਕੂਲ ਵਾਲੇ ਮੇਨ ਸਰ ਜੀ। ਇਹ ਹੈ ਜੀ ਸਾਡਾ ਮੈਂਬਰ ਗੁਰਜੰਟ ਸਿੰਘ। ਸਾਰੇ ਮੁਲਾਜ਼ਮਾਂ ਦੀ ਸੇਵਾ ਰਾਤ ਇਹਨੇ ਕੀਤੀ ਹੈ, ਮੰਜੇ ਬਿਸਤਰਿਆਂ ਦੀ, ਰੋਟੀ ਟੁੱਕ ਦੀ। ਤੇ ਹੁਣ ਵੋਟਾਂ ਪੈ ਗਈਆਂ, 2400 ਵੋਟਾਂ ਦੇ ਵਿੱਚੋਂ 1683 ਵੋਟਾਂ ਪੈ ਗਈਆਂ। ਹੁਣ ਸਾਰੇ ਵਰਕਰ ਹੀ ਇਕੱਠੇ ਖੜ੍ਹੇ ਆ ਜਿੰਨੀਆਂ ਪਾਰਟੀਆਂ ਦੇ ਨੇ। ਐਸਟੀਮੇਟ ਲਗਾ ਰਹੇ ਆ ਵੀ ਤੈਨੂੰ ਵੋਟਾਂ ਕਿੰਨੀਆਂ ਪਈਆਂ, ਸੋਨੂੰ ਕਿੰਨੀਆਂ ਪਈਆਂ, ਸਾਰੀਆਂ ਪਾਰਟੀਆਂ ਦੇ ਬੰਦੇ ਆ। ਆਹ ਖੜ੍ਹਾ ਮਿਸਤਰੀ ਵਕੀਲ ਸਿੰਘ, ਟਰੈਕਟਰਾਂ ਵਾਲਾ ਮਿਸਤਰੀ ਹੈ, 45 ਕਿਲੋਮੀਟਰ ਤੋਂ ਇਹ ਚੱਲ ਕੇ ਆਇਆ ਵਿਚਾਰਾ।